ਲਓ ਵੀ ਮਿੱਤਰੋ, ਲੁਧਿਆਣੇ ਦੇ ਵਿੱਚ ਲੱਭ ਲਈ ਸਸਤੇ ਕੱਪੜੇ ਦੀ ਉਹ ਦੁਕਾਨ ਜਿੱਥੋਂ ਮਿਲਦੇ ਨੇ 500 ਦੇ ਚਾਰ suit.
ਦੁਨੀਆ ਠੱਗੀ ਪਈ ਆ ਨਾ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਨੇ, ਜਮਾ ਉਹਨਾਂ ਦਾ ਕਾਰੋਬਾਰ ਬੰਦ ਕਰ ਦਾਂਗੇ ਅੱਜ। ਤੁਸੀਂ ਦੇਖ ਲਓ ਕਿ 500 ਦੇ ਚਾਰ suit, ਜਮਾ ਮੈਂ ਕਹਿੰਦਾ ਕੰਬਲਾਂ ਵਰਗੇ suit ਨੇ, ਗਰਮੀ ਆਉਣ ਲੱਗ ਜੂਗੀ ਦਸੰਬਰ ਦੇ ਵਿੱਚ।
ਪਿਓਰ ਦੇ suit ਆਣਗੇ, ਜਿਹੜੀ ਮੇਰੀ ਭੈਣਾਂ ਵਿਆਹ ਵਾਲੇ ਦਿਨ ਪਾਉਂਦੀ ਹੈ, ਉਦਾਂ ਦੇ ਹੈਵੀ ਹੈਵੀ suit ਹੈ। ਬਾਜੂ ਤੇ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ ਸਾਰਾ, ਔਰ ਸਲਵਾਰ ਵੀ ਇਦਾਂ ਪੌਂਚੂ ਤੇ ਵੀ ਕਢਾਈ ਹੋਏਗੀ। ਵੀਵਰਸ ਦੇਖੋ, 5 ਮੀਟਰ ਕੱਪੜਾ ਆਊਗਾ ਪਿਓਰ ਦਾ, ਔਰ ਦੁਪੱਟੇ ਵੀ ਆਣਗੇ ਓਰੀਜਨਲ ਪਿਓਰ ਦੇ ਹੈਵੀ ਹੈਵੀ। ਦੇਖੋ, ਬਲੈਕ ਲਵਰ ਕੁੜੀਆਂ ਦੇਖੋ, ਜੋ ਬਲੈਕ ਰੰਗ ਸਪੈਸ਼ਲ ਮੰਗਦੀਆਂ।
ਕਾਲਾ ਰੰਗ ਹੈ ਸੱਪ ਵਰਗਾ, ਆ ਗਿਆ ਕਾਲਾ ਰੰਗ।
ਬਿਲਕੁਲ ਹੈਵੀ ਕੰਮ ਹੈ ਜੀ। ਆਹ ਦੇਖੋ ਦੁਪੱਟਾ ਚੈੱਕ, ਸਲਵਾਰ ਬਾਜੂ ਨਾਲ ਕੱਢੀ ਹੋਏਗੀ, ਦੁਪੱਟਾ ਨਾਲ ਕੱਢਿਆ ਹੋਊਗਾ ਹੈਵੀ। ਆਹ ਦੇਖੋ ਜੀ।
ਇੱਥੋਂ ਲੋਕ ਕੱਪੜਾ ਲਿਜਾ ਕੇ ਅੱਗੇ ਵੇਚਦੇ ਨੇ ਮਹਿੰਗੇ ਭਾਅ ਤੇ, ਪਰ ਤੁਸੀਂ ਇਸੇ ਦੁਕਾਨ ਤੋਂ ਚੱਕ ਸਕਦੇ ਹੋ ਸਸਤੇ ਰੇਟ ਤੇ ਕੱਪੜਾ, ਉਹ ਵੀ ਬਿਲਕੁਲ ਥੋਕ ਦੇ ਰੇਟਾਂ ਤੇ।
ਔਰ ਇੱਕ ਹੋਰ ਗੱਲ ਹੈ, ਜਿਹੜਾ ਮੇਰੇ ਭਾਈ ਭੈਣ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ, ਉਹਨੂੰ ਆ 10 suit ਮੇਰੀ ਭੈਣਾਂ ਨੂੰ ਘਰ ਪਹੁੰਚਣਗੇ। ਕੋਈ ਆਪਣਾ ਕੋਰੀਅਰ ਦਾ ਖਰਚਾ ਨਹੀਂ, ਕੁਝ ਨਹੀਂ ਦੇਣਾ ਪਊਗਾ। ਇਹ ਨਹੀਂ ਅਸੀਂ ਕਹਿ ਰਹੇ ਹਾਂ ਵੀ ਗੱਲ ਖਤਮ ਹੋ ਜੀ, ਅਗਲੀ ਵੀਡੀਓ 'ਚ 10 ਭੈਣ ਭਰਾਵਾਂ ਦੇ ਨਾਮ ਵੀ ਅਨਾਉਂਸ ਕਰਾਂਗੇ, ਇੰਨਾ ਇੰਨਾ ਨਿਕਲਿਆ। ਬਸ ਤੁਸੀਂ ਏਦਾਂ ਹੀ ਸ਼ੇਅਰ ਕਰ ਦਿਓ, ਜਿੱਦਾਂ ਵੀਡੀਓ ਦੇਖ ਰਹੇ ਹੋ ਬਟਨ ਨੱਪ ਦਿਓ ਸ਼ੇਅਰ ਦਾ। ਇੱਕ ਲੋ, ਦੋ ਲੋ, 10 ਲੋ, ਜਿੰਨੇ ਮਰਜ਼ੀ suit ਲੋ, 450 ਰੁਪਏ ਦਾ suit ਮਿਲੇਗਾ ਸਿੰਮੀ ਟੈਕਸਟਾਈਲ ਤੇ।
ਵੀਡੀਓ ਦੇਖਣ ਤੋਂ ਪਹਿਲਾਂ ਕਾਪੀ ਪੈਨ ਚੱਕ ਕੇ ਬਹਿ ਜਾਓ ਤਾਂ ਕਿ ਇਸ ਦੁਕਾਨ ਦਾ ਪਤਾ ਨੋਟ ਕਰ ਸਕੋ। ਕਿਤੇ ਵੀਡੀਓ ਅੱਗੇ ਪਿੱਛੇ ਹੋ ਗਈ ਤਾਂ ਮਿੱਤਰੋ ਤੁਹਾਡਾ ਵੱਡਾ ਨੁਕਸਾਨ ਹੋ ਜਾਣਾ।
ਲੋ ਵੀ ਮਿੱਤਰੋ, ਅੱਜ ਮੈਂ ਖੜਿਆ ਲੁਧਿਆਣੇ ਦੇ ਵਿੱਚ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਕਿਹੜੀ ਇਹ ਗਲੀ ਆ, ਬਹੁਤ ਤੰਗ ਜੀ ਗਲੀ ਆ। ਅੱਜ ਮੈਂ ਇੱਕ ਐਸੇ ਗੁਪਤ ਟਿਕਾਣੇ ਦੇ ਉੱਪਰ ਲੈ ਕੇ ਆਇਆ ਜਿੱਥੇ ਤੁਹਾਨੂੰ ਪੂਰੇ ਲੁਧਿਆਣੇ ਦੇ ਨਾਲੋਂ ਸਸਤਾ ਕੱਪੜਾ ਮਿਲੂਗਾ। ਛੇਤੀ ਆ ਜਾਓ, ਇੱਥੇ ਤੁਹਾਨੂੰ 500 ਦੇ ਵਿੱਚ ਚਾਰ suit ਦਵਾਉਣਾ ਮੈਂ। ਪਿੱਛੇ ਪਿੱਛੇ ਆ ਜਾਓ ਮੇਰੇ ਕੈਮਰਾਮੈਨ ਸਾਹਿਬ, ਤੁਹਾਨੂੰ ਮੈਂ ਦਿਖਾਉਣਾ ਅੱਜ ਕਿ ਉਹ ਗੁਪਤ ਠਿਕਾਣਾ ਕਿਹੜਾ ਜਿੱਥੋਂ ਦੁਕਾਨਦਾਰ ਵੀ suit ਲੈ ਕੇ ਜਾਂਦੇ ਨੇ, ਦੁਕਾਨਦਾਰ ਕੱਪੜਾ ਲਿਜਾ ਕੇ ਅੱਗੇ ਮਹਿੰਗੇ ਰੇਟਾਂ ਤੇ ਵੇਚਦੇ ਨੇ। ਅੱਜ ਮੈਂ ਤੁਹਾਨੂੰ ਸਿੱਧਾ ਉਸੇ ਠਿਕਾਣੇ ਦੇ ਉੱਪਰ ਲੈ ਕੇ ਆਇਆ ਜਿੱਥੇ ਤੁਹਾਨੂੰ ਸਿੱਧਾ ਸਸਤੇ ਭਾਅ 'ਚ ਕੱਪੜਾ ਮਿਲੂਗਾ, 500 ਦੇ ਚਾਰ suit. ਬਾਈ ਕਿਸੇ ਨੇ ਇਹ ਠਿਕਾਣਾ ਨਹੀਂ ਦੱਸਣਾ, ਬਾਈ ਹੋਰੀ ਨੇ ਆਪਣੇ ਨਾਲ। ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਬਾਈ ਠਿਕਾਣਾ ਲੱਭੇ ਲਿਆ ਤੁਹਾਡਾ ਮੈਂ, ਕਹਿੰਦੇ ਤੁਸੀਂ 500 ਦੇ ਚਾਰ suit ਦਿੰਦੇ ਹੋ, ਸਹੀ ਗੱਲ ਆ ਕਿ ਗਲਤ ਆ?
ਬਿਲਕੁਲ ਸਹੀ ਗੱਲ ਹੈ ਜੀ, ਸਾਡਾ ਮੇਨ ਕੰਮ ਹੈਗਾ ਹੋਲਸੇਲ ਦਾ। ਆਹ ਦੇਖੋ ਜੀ, ਹੁਣ ਪਿਓਰ ਕੈਸ਼ਮੀਰ ਦਾ suit ਆਂਦਾ 5 ਮੀਟਰ ਦਾ। ਕਸਟਮਰ ਬਰਫ਼ 'ਚ ਪਾ ਕੇ ਘੁੰਮੀ ਚੱਲੇ ਆ, ਕੱਪੜਾ ਪਾ ਕੇ ਗਾਹਕ ਨੂੰ ਠੰਡ ਨਹੀਂ ਲੱਗੇਗੀ। ਬਾਜ਼ਾਰ 'ਚ ਵਿਕਦਾ 500 ਦਾ ਇੱਕ suit, ਪਰ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣੇ ਆ ਦੋ ਨਹੀਂ, ਤਿੰਨ ਨਹੀਂ, ਚਾਰ suit ਮਿਲਣਗੇ 500 ਰੁਪਏ ਦੇ। ਆਹ ਦੇਖ ਲਓ ਜੀ, ਪਿਓਰ ਕੈਸ਼ਮੀਰ ਲੋਨ ਚੈੱਕ ਦੇ ਵੁਲਨ ਵਾਲੇ suit. ਆਹ ਦੇਖੋ ਜੀ, 500 ਦੇ ਚਾਰ, 500 ਦੇ ਚਾਰ, 500
ਕਿਆ ਬਾਤ ਆ ਬਾਈ। ਮੈਂ ਕਹਿੰਦਾ ਇਹ ਲਾ ਲਓ ਤੁਸੀਂ ਕਿਹੜੇ ਦੁਨੀਆ ਠੱਗੀ ਪਈ ਆ ਨਾ ਸੋਸ਼ਲ ਮੀਡੀਆ ਦੇ ਉੱਪਰ ਲੋਕਾਂ ਨੇ, ਜਮਾ ਉਹਨਾਂ ਦਾ ਕਾਰੋਬਾਰ ਬੰਦ ਕਰ ਦਾਂਗੇ ਅੱਜ। ਤੁਸੀਂ ਦੇਖ ਲਓ ਕਿ 500 ਦੇ ਚਾਰ suit, ਜਮਾ ਮੈਂ ਕਹਿੰਦਾ ਕੰਬਲਾਂ ਵਰਗੇ suit ਨੇ, ਗਰਮੀ ਆਉਣ ਲੱਗ ਜੂਗੀ ਦਸੰਬਰ ਦੇ ਵਿੱਚ।
ਬਿਲਕੁਲ ਬਿਲਕੁਲ ਸਰ, ਕੱਪੜਾ ਬਹੁਤ ਸਸਤਾ ਆਂਦਾ ਪਿੱਛੋਂ। ਹੁਣ ਆਹ ਦੇਖੋ ਜੀ, ਪਿਓਰ ਕੋਟਨ ਦਾ suit ਹੈ ਜੀ, ਨਾਲ ਇਹਦੇ ਦੁਪੱਟੇ ਆਣਗੇ ਪਿਓਰ ਦੇ। ਬਾਜ਼ਾਰ 'ਚ ਵਿਕਦਾ 450 ਦਾ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਤੁਹਾਨੂੰ 250 ਰੁਪਏ ਦਾ suit. ਆਹ ਦੇਖੋ ਜੀ, 250 ਰੁਪਏ ਦਾ suit, ਪਿਓਰ ਕੈਮਰਿਕ ਦਾ suit, ਦੁਪੱਟਾ ਪਿਓਰ ਦਾ ਨਾਲ ਆਏਗਾ ਜੀ।
ਵਾਹ ਓਏ ਬਾਈ, ਦਿਲ ਖੁਸ਼ ਕਰਤਾ ਬਾਈ ਜਮਾ।
ਡਿਜ਼ਾਈਨਿੰਗ ਇਹਦੇ 'ਚ 20 ਡਿਜ਼ਾਈਨ ਦੇ ਦਾਂਗੇ ਤੁਹਾਨੂੰ। ਹੁਣ ਆਹ ਦੇਖੋ ਪਿਓਰ ਕਰੇਪ ਦਾ suit, ਜਿਹੜਾ ਕਰੇਪ ਦਾ suit ਪਲੇਨ ਮਾਰਕੀਟ 'ਚ 500 ਦਾ ਵਿਕਦਾ, ਇਹ ਚੁੰਨੀ ਨਾਲ ਮਿਲੂਗਾ 250 ਰੁਪਏ ਦਾ। ਸਿਰਫ 250 ਰੁਪਏ ਦਾ suit ਮਿਲੂਗਾ ਵੀਵਰਸ ਤੁਹਾਨੂੰ, 250 ਰੁਪਏ ਦਾ suit.
ਬਾਈ ਇਹ 250 ਦਾ suit ਆ ਇਹ।
ਬਿਲਕੁਲ ਬਿਲਕੁਲ, 1 ਲਓ, 2 ਲਓ, 10 ਲਓ,
ਆਹ ਚੱਕੋ, ਜਿਹੜੇ 700-800 ਨੂੰ ਠੱਗਦੇ ਨੇ, 700-800 ਨੂੰ, ਆਹ ਚੱਕੋ 250-250 ਦੇ suit, ਗੁਪਤ ਟਿਕਾਣਾ।
1 ਲਓ, 2 ਲਓ, 10 ਲਓ, 100 ਲਓ, 250 ਦਾ ਮਤਲਬ 250 ਹੀ ਮਿਲੇਗਾ, ਜਿੰਨੇ ਮਰਜ਼ੀ ਆ ਕੇ ਲੈ ਜਾਓ।
ਆਹਾ, ਕਿਆ ਬਾਤ ਆ ਬਾਈ। ਅੱਛਾ ਮੇਰੀ ਗੱਲ ਸੁਣੋ, ਇਹ ਇੰਨੇ ਸਸਤੇ ਦਾ ਰਾਜ ਕੀ ਆ? ਕੱਪੜਾ ਤਾਂ ਠੀਕ ਆ, ਕੱਪੜੇ 'ਚ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ?
ਜ਼ਿੰਮੇਵਾਰ ਹਰ ਤਰ੍ਹਾਂ ਅਸੀਂ ਆਪਣਾ। ਮੇਨ ਗੱਲ, ਕੱਪੜਾ ਬਹੁਤ ਸਸਤਾ ਆਂਦਾ ਪਿੱਛੋਂ, ਲੋਕੀ 3-3 4-4 ਗੁਣਾ ਕਰਕੇ ਠੱਗੀਆਂ ਮਾਰ ਕੇ ਵੇਚਦੇ ਆ, ਆਪਾਂ ਉਹ ਠੱਗੀਆਂ ਹੀ ਬੰਦ ਕਰਨੀਆਂ ਜੀ।
ਠੱਗੀਆਂ ਬੰਦ ਕਰ ਰਹੇ ਨੇ ਬਾਈ, ਕਹਿੰਦਾ ਕਾਰੋਬਾਰ ਬੰਦ ਕਰ ਦਾਂਗੇ ਠੱਗਾਂ ਦੇ। ਹੋਰ ਦਿਖਾਉਣਾ ਬਾਈ, ਇੱਕ ਵਾਰੀ ਕੈਮਰਾ ਘੁਮਾਈ ਮਾੜੇ ਆ, ਦੇਖੋ ਭਰੀ ਪਈ ਆ ਜਮਾ ਦੁਕਾਨ। ਖਾਸ ਕਰਕੇ ਜਿਹੜੀਆਂ ਭੈਣਾਂ ਨੇ ਵੀਡੀਓ ਨੂੰ ਸਾਂਭ ਕੇ ਰੱਖੋ, ਮੈਂ ਕਹਿੰਦਾ ਵੀਡੀਓ ਜ਼ਿੰਦਗੀ ਭਰ ਕੰਮ ਆਊਗੀ। ਬਾਈ ਦਾ ਨੰਬਰ ਆ ਜਿਹੜਾ ਸਕਰੀਨ ਤੇ ਚੱਲ ਰਿਹਾ, ਇਹ ਦੁਕਾਨ ਵੀ ਦੱਸੂਗਾ ਬਾਈ।
ਪਿਓਰ ਜੋਰਜਟ ਦਾ suit, ਇਨਰ ਦਾ ਕੱਪੜਾ ਨਾਲ ਆਂਦਾ। ਲੋਕੀ 850 ਦਾ ਵੀਰ ਜੀ ਵੇਚਦੇ ਆ ਫੜੀ suit ਕਰਕੇ, ਨਾਲ ਚੁੰਨੀ ਤੇ ਕਢਾਈ ਆਏਗੀ। ਸਿੰਮੀ ਟੈਕਸਟਾਈਲ ਤੇ ਮਿਲਣਾ 350 ਰੁਪਏ ਦਾ suit ਜੀ, 350 ਰੁਪਏ ਦਾ suit.
ਆਏ ਹਾਏ, 300 ਦਾ।
ਔਰ ਡਿਜ਼ਾਈਨ ਰੰਗ ਇੰਨੇ ਆ, ਦੇਖੋ ਜੀ ਕਿੰਨੇ ਡਿਜ਼ਾਈਨ ਆ, ਕਿੰਨੀ ਡਿਜ਼ਾਈਨਿੰਗ ਆ ਸਾਡੇ ਕੋਲ, ਐਡੇ ਐਡੇ ਰੰਗ, ਐਡੇ ਐਡੇ ਡਿਜ਼ਾਈਨ ਦੇ ਦਾਂਗੇ ਵੀਵਰਸ ਕਿ ਤੁਸੀਂ ਯਾਦ ਕਰੋਗੇ। ਤੁਸੀਂ ਵਿਆਹ ਸ਼ਾਦੀ ਲਈ ਕੱਪੜਾ ਲੈਣਾ ਵਾ, ਤੁਸੀਂ ਸਿੰਮੀ ਟੈਕਸਟਾਈਲ ਤੇ ਵਿਜ਼ਿਟ ਕਰੋ। ਜਿਹੜਾ ਤੁਹਾਡੇ ਸ਼ਹਿਰ ਵਿੱਚ ਬਿੱਲ ਬਣਾ ਲੱਖ ਰੁਪਏ ਦਾ, ਉਹ ਤੁਹਾਡਾ ਸਿੰਮੀ ਟੈਕਸਟਾਈਲ ਤੇ ਬਣੂਗਾ 50,000 ਦਾ। ਤੁਸੀਂ ਲੱਖ ਰੁਪਏ ਲੈ ਕੇ ਤੇ ਆਓਗੇ, ਕੱਪੜਾ ਲੱਖ ਦਾ ਲੈ ਜਾਓਗੇ, 50,000 ਦੀ ਪੈਕਟ ਵਾਪਸ ਲੈ ਕੇ ਜਾਓਗੇ।
ਕਿਆ ਬਾਤ ਆ, ਕਿਆ ਬਾਤ ਆ ਬਾਈ, 50,000 ਦਾ ਸਿੱਧਾ ਸਿੱਧਾ ਫਾਇਦਾ। 50,000 ਦਾ ਕਹਿੰਦਾ ਲੱਖ ਵਾਲਾ ਕੱਪੜਾ 50,000 ਚ, ਮੈਂ ਕਹਿੰਦਾ ਸਿਰਾ ਲਾ ਦਾਂਗੇ ਜਮਾ, ਚ ਕੁਝ ਵੀ ਹੋ ਜਾਏ ਅੱਜ ਠੱਗਾਂ ਦਾ ਕਾਰੋਬਾਰ ਬੰਦ ਕਰਾਂਗੇ।
ਇਨਰ ਦਾ ਕੱਪੜਾ ਨਾਲ 350 ਰੁਪਏ ਦਾ suit, ਇਨਰ ਦੇ ਕੱਪੜੇ ਦੇ ਨਾਲ ਪਲੇਨ ਕੱਪੜਾ 500 ਦਾ ਆਂਦਾ ਵਾ। ਇੰਨਾ ਸਸਤਾ ਕੱਪੜਾ ਮਿਲੇਗਾ ਤੁਹਾਨੂੰ ਸਿੰਮੀ ਟੈਕਸਟਾਈਲ ਤੇ।
ਬਾਈ ਮਾਰਕੀਟ ਵਾਲੇ ਕੀ ਰੇਟ ਵੇਚ ਰਹੇ ਹੋਣਗੇ ਇਹਨੂੰ?
750, 850, ਜੋ ਦਿਲ ਕਰਦਾ ਵੇਚੀ ਜਾਂਦੇ।
ਆਏ ਹਾਏ
ਵਿਆਹ ਸ਼ਾਦੀ ਦਾ ਸੀਜ਼ਨ ਚੱਲ ਰਿਹਾ ਵਾ, ਪਰ ਸਿੰਮੀ ਟੈਕਸਟਾਈਲ ਤੇ ਬੱਚਾ ਵੀ ਆਵੇ ਉਹਦੇ ਲਈ ਵੀ 350, 350, 350।
ਬਾਈ, ਚੱਕੀ ਚੱਲ ਫੱਟੇ, ਹੋਰ ਦਿਖਾ ਦੇ ਮੇਰਾ ਭਾਈ ਬਣ ਕੇ, ਕੋਈ ਚੱਕਰ ਨਹੀਂ, ਵੀਡੀਓ ਕਹਿੰਦੀ ਮਰਜ਼ੀ ਲੰਬੀ ਹੋ ਜੇ।
ਲਓ ਜੀ, ਲਓ, ਲਓ, ਲਓ।
ਹੁਣ
ਆਹ ਦੇਖੋ ਵੀਵਰ, ਪਿਓਰ 5 ਮੀਟਰ ਦਾ suit ਆਏਗਾ, ਸਾਰਾ ਮੀਰੀਅਲ ਵਰਕ ਦਾ ਕੰਮ ਕੀਤਾ ਹੋਇਆ। ਵੀਵਰਸ ਦੇਖੋ ਕਿੱਦਾਂ ਸ਼ੀਸ਼ੇ ਟਮਟਮਾਂਦੇ ਪਏ ਆ, ਔਰ ਇਹਦੇ ਦੁਪੱਟੇ ਦੇ ਵੀ 2.5 ਮੀਟਰ ਕੰਮ ਕੀਤਾ ਹੋਇਆ।
ਕਿਆ ਬਾਤ
ਬਾਜ਼ਾਰ ਦਾ ਰੇਟ ਹੈ 1000 1200, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਸਿਰਫ 550 ਰੁਪਏ ਦਾ suit ਤੁਹਾਨੂੰ, ਸਿਰਫ 550 ਰੁਪਏ ਦਾ।
ਬਾਈ, ਅੱਧੋ ਅੱਧ ਦਾ ਫਰਕ ਆ।
ਬਿਲਕੁਲ। ਉਹ ਰੰਗ ਦੇਖੋ ਵੀਵਰਸ ਕਿੰਨੇ ਆਉਂਦੇ ਆ, ਕਿੰਨੇ ਰੰਗ ਆ, ਕਿੰਨੇ ਕਲਰ ਚਾਰਟ ਆਏ, ਸਭ ਤੁਹਾਡੇ ਹੋਣੇ ਆ 550 ਰੁਪਏ ਦੇ ਵਿੱਚ। ਔਰ ਇੱਕ ਹੋਰ ਗੱਲ ਆ, ਜਿਹੜਾ ਮੇਰੇ ਭਾਈ ਭੈਣ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋਗੇ, ਲਾਈਕ ਕਰੋਗੇ, ਕਮੈਂਟ ਕਰੋਗੇ, ਉਹਨੂੰ ਆ 10 suit ਮੇਰੀ ਭੈਣਾਂ ਨੂੰ ਘਰ ਪਹੁੰਚਣਗੇ।
ਕੋਈ ਆਪਣਾ ਕੋਰੀਅਰ ਦਾ ਖਰਚਾ ਨਹੀਂ, ਕੁਝ ਨਹੀਂ ਦੇਣਾ ਪਊਗਾ। ਇਹ ਨਹੀਂ ਅਸੀਂ ਕਹਿ ਰਹੇ ਹਾਂ ਵੀ ਗੱਲ ਖਤਮ ਹੋ ਜੀ, ਅਗਲੀ ਵੀਡੀਓ 'ਚ 10 ਭੈਣ ਭਰਾਵਾਂ ਦਾ ਨਾਮ ਵੀ ਅਨਾਉਂਸ ਕਰਾਂਗੇ, ਇੰਨਾ ਇੰਨਾ ਨਿਕਲਿਆ। ਬਸ ਤੁਸੀਂ ਏਦਾਂ ਹੀ ਸ਼ੇਅਰ ਕਰ ਦਿਓ, ਜਿੱਦਾਂ ਵੀਡੀਓ ਦੇਖ ਰਹੇ ਹੋ ਬਟਨ ਨੱਪ ਦਿਓ ਸ਼ੇਅਰ ਦਾ।
ਬਾਈ 10 suit ਮਿਲਣਗੇ, ਕਰ ਦਿਓ ਸ਼ੇਅਰ। ਸਾਰੀਆਂ ਖਾਸ ਕਰਕੇ ਭੈਣਾਂ ਨੂੰ ਬੇਨਤੀ ਆ ਕਿ ਸ਼ੇਅਰ ਕਰ ਦਿਓ ਵੱਧ ਤੋਂ ਵੱਧ, 10 suit ਬਾਈ ਤੋਂ ਲੈ ਜਿਓ।
ਹਾਂ, ਤੁਹਾਡਾ ਵੀ ਫਾਇਦਾ ਹੋਵੇ, ਨਾਲ ਜਿਹੜੇ ਲੋਕੀ ਘਰ ਬੈਠੇ ਕੰਮ ਕਰ ਰਹੇ ਆ ਜਾਂ ਜਿਨ੍ਹਾਂ ਦੇ ਘਰੇ ਵਿਆਹ ਸ਼ਾਦੀ ਆ ਉਹਨਾਂ ਦਾ ਵੀ ਫਾਇਦਾ ਹੋਵੇ। ਲੱਖ ਲੱਖ ਕੱਪੜਾ 40-50 ਹਜ਼ਾਰ ਚ ਮਿਲੇਗਾ, ਸਿਰਫ 550 ਰੁਪਏ ਦਾ suit ਮਿਲੂ। ਨਾ ਦੇਖੋ ਵੀਵਰ, ਪਿਓਰ ਜੋਰਜੱਟ ਦਾ ਪੀਸ ਆਏਗਾ, ਇਨਰ ਦਾ ਕੱਪੜਾ ਇਹਦੇ ਨਾਲ ਹੁੰਦਾ ਜੀ, ਸਾਰਾ ਟਿਮਟਮਾਂ ਦਾ ਵਰਕ ਹੈ ਜੀ। ਔਰ ਦੁਪੱਟਾ ਦੇਖੋ ਕਿੱਡਾ ਭਾਰਾ ਕੱਢਿਆ ਹੋਇਆ, ਕੋਈ 1500 ਨਹੀਂ, ਕੋਈ 1600 ਨਹੀਂ, ਸਿੰਮੀ ਟੈਕਸਟਾਈਲ ਤੇ ਮਿਲਣਾ ਸਿਰਫ 695 ਰੁਪਏ ਦਾ suit. 695 ਰੁਪਏ ਦਾ suit ਮਿਲੂਗਾ ਸਿੰਮੀ ਟੈਕਸਟਾਈਲ ਤੇ। ਇੱਕ ਇੱਕ ਦੀ ਪੀਸ ਦੀ ਗਾਰੰਟੀ ਹੈ ਜੀ। ਦੇਖੋ 1500 ਦਾ suit 695, 695, 695। ਹੁਣ ਆ ਜੀ
ਮਾਲਕ ਬਾਈ ਵਿਕਦਾ ਕਿੰਨੇ ਦਾ ਅੱਗੇ ਜਾ ਕੇ ਜੇ?
1500 ਦਾ ਜੀ, ਸਾਡੇ ਕੋਲ ਗਾਹਕ ਲੈ ਕੇ ਜਾਂਦੇ ਆਪ ਦੱਸਦੇ ਆ ਜੀ ਅਸੀਂ 1500 ਤੋਂ ਘੱਟ ਵੇਚੀਦਾ ਹੀ ਨਹੀਂ, ਪਰ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਹੋਲਸੇਲ ਪ੍ਰਾਈਸ ਮਿਲਣਾ ਹੈ।
ਅੱਛਾ,
ਬਾਰ-ਬਾਰ ਕਹਿ ਰਿਹਾ, ਜਿਹੜੇ ਮੇਰੇ ਭੈਣ ਭਰਾਵਾਂ ਦੇ ਘਰ ਵਿਆਹ ਸ਼ਾਦੀਆਂ ਦਾ ਹੈਗਾ ਵਾ, ਉਹ ਸਾਡੀ ਦੁਕਾਨ ਤੇ ਜ਼ਰੂਰ ਪਹੁੰਚੋ ਔਰ ਆਪਣਾ ਫਾਇਦਾ ਕਰਾਓ। ਆਹ ਦੇਖੋ ਜੀ, ਪਿਓਰ ਜੋਰਜੱਟ ਦਾ ਪੀਸ ਆਏਗਾ, ਇਨਰ ਦਾ ਕੱਪੜਾ ਨਾਲ ਆਊਗਾ ਔਰ ਦੁਪੱਟਾ ਵੀ ਇਹਦਾ ਹੈਵੀ ਕੱਢਿਆ ਹੋਊਗਾ। ਕੋਈ 1200 ਨਹੀਂ, ਕੋਈ 1300 ਨਹੀਂ, 550 ਰੁਪਏ ਦਾ suit ਹੈ ਜੀ, 550 ਦਾ, 550, 550।
ਚੱਕੋ ਚੱਕੋ ਬਾਈ 550 ਚ। ਬਾਈ ਰਾਜ ਕੀ ਐ ਇੰਨੇ ਸਸਤਿਆਂ ਦਾ?
ਮੈਂ ਦੱਸਿਆ ਸੀ ਕੱਪੜਾ ਕੈਸ਼ ਲੈ ਕੇ ਆਈਦਾ, ਸਸਤਾ ਲੈ ਕੇ ਆਈਦਾ ਔਰ ਸਸਤਾ ਹੀ ਵੇਚ ਦਈਦਾ, ਸੇਲ ਨੂੰ ਸਲਾਮ ਕਰੀਦਾ।
ਸਸਤਾ।
ਅਸੀਂ ਤੁਹਾਨੂੰ ਦੱਸਿਆ ਲੁੱਟਾਂ ਖੋਹਾਂ ਖਤਮ ਕਰਨੀਆਂ। ਆਹ ਦੇਖੋ ਜੀ, ਪਿਓਰ ਮਿਰੀਅਲ ਦਾ ਕੰਮ ਕੀਤਾ ਹੋਇਆ ਵਾ, ਇਨਰ ਦਾ ਕੱਪੜਾ ਨਾਲ ਆਏਗਾ, ਦੁਪੱਟੇ ਦੇਖੋ ਤਾਰਿਆਂ ਵਾਲੇ, 12-1200 ਦੇ suit, 550, 550, 550। ਆਹ ਦੇਖੋ ਜੀ ਕਿੱਡਾ ਸੋਹਣਾ suit ਹੈ, ਕਿੱਡੇ ਸੋਹਣੇ ਸੋਹਣੇ ਕਲਰ ਸਿਰਫ ਸਿੰਮੀ ਟੈਕਸਟਾਈਲ ਤੇ ਮਿਲਣਗੇ। 550, 550, 550। ਆਹ ਦੇਖੋ ਜੀ, ਪਿਓਰ ਜੋਰਜੱਟ ਦਾ suit, ਸਾਰਾ ਫਰੰਟ ਹੈਵੀ ਜਾਲ ਕੱਢਿਆ ਹੋਏਗਾ ਔਰ ਦੁਪੱਟੇ ਤੇ ਸਾਰਾ ਗੋਟਾ ਪੱਟੀ ਦਾ ਵਰਕ ਲਿੱਤਾ ਹੈ ਔਰ ਦੁਪੱਟਾ ਸਾਰਾ ਕੱਢਿਆ ਹੋਏਗਾ। 1200, 1500, ਅੱਧੇ ਤੋਂ ਵੀ ਘੱਟ ਰੇਟ ਤੇ ਮਿਲੂਗਾ ਸਿੰਮੀ ਟੈਕਸਟਾਈਲ ਤੇ। 695, 695, 695।
ਚੱਕ ਲਓ 695 ਚ 1200 ਵਾਲਾ ਬਾਈ।
ਖੋਲ ਕੇ ਦਾ। ਆਹ ਦੇਖੋ ਵੀਵਰਸ, ਰੰਗ ਦੇਖੋ ਕਿੱਡੇ ਸੋਹਣੇ ਸੋਹਣੇ, ਇਹ ਤੁਹਾਨੂੰ ਸਿੰਮੀ ਟੈਕਸਟਾਈਲ ਤੇ ਮਿਲਨੇ ਆ ਜੀ ਲੁਧਿਆਣੇ ਦੇ ਵਿੱਚ 695 ਰੁਪਏ ਦਾ suit ਸਿਰਫ ਤੇ ਸਿਰਫ ਸਿੰਮੀ ਟੈਕਸਟਾਈਲ ਤੇ। ਆਹ ਦੇਖੋ ਹੁਣ ਸੰਜਨਾ ਕੰਪਨੀਆਂ ਦੇ suit, ਲੇਰ ਦੇ ਇੱਧਰ। ਪਿਓਰ ਨੈਚੁਰਲ ਕਰੇਪ ਦਾ suit ਆਏਗਾ ਜੀ 5 ਮੀਟਰ ਦਾ। ਕਢਾਈ ਦੇਖੋ ਕਿੱਡੀ ਸੋਹਣੀ ਕਢਾਈ ਕੀਤੀ ਹੋਈ ਹੈ, ਘੇਰਾ ਦੇਖੋ ਕਿੱਡਾ ਸੋਹਣਾ ਕੱਢਿਆ ਹੋਇਆ ਜੀ, ਨਾਲ ਇਹਦੇ ਦੁਪੱਟੇ ਤੇ ਵੀ ਕਢਾਈ ਆਏਗੀ। 1250, 1350 ਮਾਰਕੀਟ ਦਾ ਰੇਟ ਹੈ, ਪਰ ਸਿੰਮੀ ਟੈਕਸਟਾਈਲ ਦਾ ਹੋਲਸੇਲ ਪ੍ਰਾਈਸ 550, 550, 550।
ਆਹਾ, ਕਿਆ ਬਾਤ ਆ ਬਾਈ, ਜਿਉਂਦਾ ਰਿਹਾ।
ਦੇਖੋ ਵੀਵਰਸ,
550 ਚ 1200-1300 ਵਾਲਾ suit ਆ ਮਿੱਤਰੋ।
ਬਾਹਰੋਂ ਲੋਕਾਂ ਦੇ ਫਾਇਦੇ ਕਰਾਣੇ ਫਾਇਦੇ ਅਸੀਂ। ਆਹ ਦੇਖੋ ਜੀ, ਪਿਓਰ ਵਿਚਿੱਤਰਾ ਦਾ suit ਆਏਗਾ 5 ਮੀਟਰ ਦਾ ਸ਼ਿਮਰ ਦਾ, ਘੇਰਾ ਕੱਢਿਆ ਆਊਗਾ, ਦੁਪੱਟਾ ਨਾਲ ਆਊਗਾ ਹੈਵੀ। ਦੇਖੋ ਜੀ, ਔਰ ਗਰੰਟੀ ਆ ਵੀਵਰਸ, ਤੁਹਾਡੇ ਸ਼ਹਿਰ ਚੋਂ 1500 ਤੋਂ ਘੱਟ ਦਾ ਨਹੀਂ ਮਿਲੂਗਾ। ਦੇਖੋ, ਫੋਰ ਸਾਈਡ ਬਾਰਡਰ, ਦੁਪੱਟਾ ਹੈਵੀ।
ਨਹੀਂ ਮਿਲਦਾ ਬਾਈ ਇਹ ਤੋਂ ਘੱਟ, ਸਹੀ ਗੱਲ ਆ।
ਇਹ ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਤੁਹਾਨੂੰ 695 ਰੁਪਏ ਦਾ suit ਜੀ,
ਆਏ ਹਾਏ ਹਾਏ, ਬਾਈ ਕਹਿੰਦਾ ਬਾਈ ਸਸਤੇ ਸਸਤੇ suit ਜਿਹੜੇ ਮਹਿੰਗੇ ਲੋਕ ਵੇਚਦੇ ਨੇ ਲਿਜਾ ਕੇ ਸਸਤੇ 'ਚ ਦੇਣੇ ਨੇ ਜਮਾਂ।
ਸਿਰਫ 695 ਰੁਪਏ ਦਾ ਦੇਵਾਂਗਾ। ਹੁਣ ਦੇਖੋ ਅਗਲੀ ਵੈਰਾਈਟੀ।
ਬਾਈ ਵੀਡੀਓ ਖਤਮ ਨਹੀਂ ਹੋਈ, ਆਹ ਦੇਖ ਲਓ ਤੁਸੀਂ ਹੋਰ। ਅੱਛਾ ਬਾਈ, ਹੁਣ ਅੱਗੇ ਕੀ ਦਿਖਾ ਰਹੇ ਹੋ?
ਆ ਦੇਖੋ ਜੀ, ਪਿਓਰ ਸ਼ਿਮਰ ਦਾ suit ਆਏਗਾ 5 ਮੀਟਰ ਦਾ ਔਰ ਦੁਪੱਟਾ ਵੀ ਆਏਗਾ ਸ਼ਿਮਰ ਦਾ ਹੈਵੀ। ਅੱਛਾ ਭਾਜੀ, ਤੁਸੀਂ ਵੀ ਮਾਰਕੀਟ 'ਚ ਜਾਂਦੇ ਹੋ ਕਾਫੀ ਦੁਕਾਨਾਂ ਤੇ, ਤੁਸੀਂ ਵੀ ਦੱਸੋ ਇਹ suit ਕਿੰਨੇ ਦਾ ਹੋਣਾ ਚਾਹੀਦਾ ਵਾ?
ਬਾਈ ਸਾਡੇ ਤਾਂ ਐ ਲਾ ਲਓ ਤੁਸੀਂ 1500-1800 ਦਾ suit ਹੋਊਗਾ ਇਹ।
ਹੋਣਾ ਚਾਹੀਦਾ। ਇਹ ਤੁਹਾਨੂੰ ਇਹੀ ਕਹਿੰਦਾ, ਇਹੀ ਤੇ ਫਰਕ ਹੈ।
ਬਿਲਕੁਲ ਬਿਲਕੁਲ।
5 ਮੀਟਰ ਦਾ suit ਸ਼ਿਮਰ ਦਾ ਭਾਰੀ ਚੁੰਨੀ ਨਾਲ ਸਿੰਮੀ ਟੈਕਸਟਾਈਲ ਤੇ ਮਿਲਣਾ ਜੇ 450 ਰੁਪਏ ਦਾ suit, ਸਿਰਫ 450 ਦਾ।
ਬਸ ਬਾਈ 450 ਦਾ ਹੈ।
ਉਹ ਵੀ ਇੱਕ ਲੋ, ਦੋ ਲੋ, 10 ਲੋ, ਜਿੰਨੇ ਮਰਜ਼ੀ suit ਲੋ, 450 ਰੁਪਏ ਦਾ suit ਮਿਲੇਗਾ ਸਿੰਮੀ ਟੈਕਸਟਾਈਲ ਤੇ। ਭਾਵੇਂ ਸਕਰੀਨਸ਼ਾਟ ਲੈ ਕੇ ਆ ਜਿਓ ਵੀਵਰ, ਜੋ ਰੇਟ ਕਹਿ ਰਹੇ ਆ ਉਹੀ ਰੇਟ ਕੱਪੜਾ ਮਿਲੂਗਾ ਸਿੰਮੀ ਟੈਕਸਟਾਈਲ ਤੇ।
ਬਾਈ ਫਿਰ ਸਾਡੇ ਕਿਉਂ ਠੱਗਦੇ ਨੇ ਨਾ, ਕੀ ਚੱਕਰ ਆ ਯਾਰ ਇਹ?
ਉਹ ਲੋਕੀ ਤਿੰਨ ਕੱਪੜੇ 'ਚ ਭਾਜੀ ਤਿੰਨ ਤਿੰਨ ਚਾਰ ਚਾਰ ਗੁਣਾ ਕਮਾਈ ਕਰਦੇ ਆ, ਅਸੀਂ ਉਹ ਕੰਮ ਖਤਮ ਕਰਨਾ ਤੁਹਾਨੂੰ ਕਹਿ ਰਹੇ ਆ।
ਕਿਆ ਬਾਤ ਆ ਬਾਈ। ਬਾਈ ਦੁਪੱਟੇ ਦੇਖ ਲਓ, ਇੰਨੇ ਸ਼ਾਨਦਾਰ ਨੇ ਨਾ ਮਿੱਤਰ ਪਿਆਰੇ, ਮੈਂ ਕਹਿੰਦਾ।
ਆਹ ਦੇਖੋ ਜੀ, ਇਹ ਸੀਜ਼ਨ ਦਾ ਹੁਣ ਨਵਾਂ ਕੱਪੜਾ ਆਇਆ ਜਿੰਮੀ ਚੂ। ਲੋਕੀ ਡਰਦੇ ਹੀ ਨਹੀਂ, 1895, 1995, 2095 ਏਦਾਂ ਮੰਗਦੇ ਆ ਜੀ। ਇਹਦਾ ਦੁਪੱਟਾ ਵੀ ਨਾਲ ਜਿੰਮੀ ਚੂ ਦਾ ਆਏਗਾ, ਭਾਰਾ ਕੱਢਿਆ ਆਏਗਾ, ਪਰ ਸਿੰਮੀ ਟੈਕਸਟਾਈਲ ਤੇ ਮਿਲਣਾ ਜੇ ਸਿਰਫ 750 ਰੁਪਏ ਦਾ suit ਜੀ।
ਆਏ ਹਾਏ ਓਏ ਮਰ ਜਾਓ ਦੁਕਾਨਦਾਰੋ, ਲੁੱਟ ਲੀਆਂ ਤੁਸੀਂ ਨੇ ਸਾਡੀਆਂ ਬੀਬੀਆਂ ਭੈਣਾਂ।
ਆ ਕਲਰ ਦੇਖੋ ਵੀਵਰਸ, ਕਲਰ ਦੇਖੋ ਕਿੱਡੇ ਸੋਹਣੇ ਸੋਹਣੇ ਕਲਰ ਜਿੰਮੀ ਚੂ ਦੇ।
ਆਏ ਹਾਏ,
750, 750, 750।
ਚੱਕ ਲੋ ਚੱਕ ਲੋ 750 ਚ ਬਾਈ।
ਆਹ ਦੇਖੋ ਜੀ, ਹੁਣ ਇੱਕ ਹੋਰ ਡਿਜ਼ਾਈਨ ਲਓ। ਗਰੰਟੀ ਹੈ ਨਾ ਵੀਵਰਸ, ਤੁਸੀਂ ਚਲੋ ਤੁਸੀਂ ਦੱਸਿਓ, ਇਹ ਤੁਹਾਡੇ ਤੁਸੀਂ ਕਮੈਂਟਾਂ 'ਚ ਦੱਸਣਾ ਇਹ ਤੁਹਾਡੇ ਸ਼ਹਿਰ 'ਚ ਜਿੰਮੀ ਚੂ ਦਾ suit ਕਿੰਨੇ ਦਾ ਮਿਲਦਾ ਜੀ। ਆਹ ਦੇਖੋ ਜੀ, ਇਨਰ ਦਾ ਕਪੜਾ ਨਾਲ ਜੇ ਹੈਵੀ ਵਰਕ ਕੀਤਾ ਹੋਇਆ ਵਾ ਔਰ ਦੁਪੱਟਾ ਵੀ ਜਿੰਮੀ ਚੂ ਦਾ ਆਏਗਾ, ਸਾਰਾ ਭਾਰਾ ਕੱਢਿਆ ਹੋਊਗਾ।
ਬਾਈ ਕੱਪੜੇ ਦਾ ਨਾਂ ਜਿੰਮੀ ਚੂ।
ਜਿੰਮੀ ਚੂ ਨਵਾਂ ਕਪੜਾ ਹੈ ਵੀਵਰ, ਤੁਹਾਡਾ ਖਾਸ ਬੰਦਾ ਹੋਏਗਾ ਉਹ ਤੁਹਾਨੂੰ 1500 ਦਾ ਲਾਏਗਾ, ਪਰ ਸਿੰਮੀ ਟੈਕਸਟਾਈਲ ਨੇ ਮਿਲਣਾ ਜੇ 750 ਰੁਪਏ ਦਾ suit, ਸਿਰਫ 750 ਰੁਪਏ ਦਾ suit ਮਿਲੇਗਾ ਸਿੰਮੀ ਟੈਕਸਟਾਈਲ ਤੇ।
ਅੱਛਾ। ਮੈਂ ਕਹਿੰਦਾ ਬਾਈ 750 ਦਾ ਹੈ ਬਾਈ।
ਬਿਲਕੁਲ ਬਿਲਕੁਲ ਵੀਰ, ਜਿੰਮੀ ਚੂ ਦਾ ਐਦਾਂ ਆਫਟਰ ਸਟਿਚਿੰਗ ਬੰਨਾ ਵੀਵਰਸ। ਆ ਦੇਖੋ ਜੀ, ਉਹ ਖਿੱਚੀਏ ਨਾ।
ਮੈਂ ਕਹਿੰਦਾ ਕਦੋਂ ਬੀਬੀਆਂ ਭੈਣਾਂ ਦੇ ਪਾਇਆ ਹੋਊ ਨਾ ਬਾਈ, ਜਮਾ ਪਰੀਆਂ ਵਰਗੀਆਂ ਲੱਗਣਗੀਆਂ। ਆਹ ਦੇਖੋ, ਆਹ ਕੁੜੀ ਦੇਖੋ ਕਿੰਨੀ ਘੈਂਟ ਲੱਗ ਰਹੀ ਹੈ ਪਾ ਕੇ ਜਿੰਮੀ ਚੂ।
ਬਿਲਕੁਲ। ਹੁਣ ਆਹ ਦੇਖੋ ਜੀ ਵੀਵਰਸ, ਪਿਓਰ ਨੈਚੁਰਲ ਕਰੇਪ ਦਾ suit ਆਏਗਾ 5 ਮੀਟਰ ਦਾ। ਆ ਦੇਖੋ ਜੀ, ਗਲੇ ਦਾ ਸਾਰਾ ਅੱਡੇ ਦਾ ਕੰਮ ਹੈ, ਹੈਂਡ ਵਰਕ ਦਾ ਕੰਮ ਕੀਤਾ ਹੋਇਆ ਜੀ। ਨਾਲ ਇਹਦੇ ਪੌਂਚੂ ਤੇ ਕੰਮ ਆਏਗਾ, ਨਾਲ ਸਲਵਾਰ ਤੇ ਕੰਮ ਆਏਗਾ ਜੀ। ਆ ਦੇਖੋ ਕਿੱਡਾ ਪਿਆਰਾ suit ਆ ਵੀਵਰਸ, ਬਹੁਤ ਸੋਹਣੀ ਚੀਜ਼ ਔਰ ਦੁਪੱਟਾ ਵੀ ਨਾਲ ਭਾਰਾ ਕੱਢਿਆ ਹੋਏਗਾ।
ਅੱਛਾ ਬਾਈ। ਬਾਈ ਕਢਾਈ ਇਹ ਬਾਹਲੀ ਸੋਹਣੀ ਕਰੀ ਹੋਈ ਹੈ ਇਹਦੇ ਵਿੱਚ।
ਆਹ ਦੇਖੋ ਜੀ, ਕਿੱਡਾ ਪਿਆਰਾ ਨਾਲ ਦੁਪੱਟਾ ਕੱਢਿਆ। ਸਿਰਫ ਤੇ ਸਿਰਫ 650 ਰੁਪਏ ਦਾ suit ਮਿਲੇਗਾ ਸਿੰਮੀ ਟੈਕਸਟਾਈਲ ਤੇ।
ਬਾਈ ਇੱਕ ਗੱਲ ਹੋਰ ਕਹਿਣਾ ਮੈਂ, ਕਿਹੜੇ ਆਪਣੇ ਬਾਈ ਨੇ ਨਾ ਲਾਣੇਦਾਰ ਨਹੀਂ ਰੁੱਸ ਕੇ ਰਹਿੰਦੀ ਹੈ, ਜੇ ਇੱਕ ਵਾਰੀ ਕਿਤੇ ਬਾਈ ਦਾ ਕਿਹੜਾ ਨੰਬਰ ਚੱਲ ਰਿਹਾ ਇਹ ਤੋਂ ਆਰਡਰ ਕਰਕੇ 5-4 suit ਲਾਣੇਦਾਰਨੀ ਨੂੰ ਦੇ ਦੋ, ਐ ਥੋੜੀ ਆ ਵੀ ਰੁੱਸ ਜੂਗੀ ਸਾਲ।
ਮੈਂ ਕਹਿੰਦਾ ਇੱਥੇ ਵਿਜ਼ਿਟ ਕਰੋ, ਇੱਥੇ ਆ ਕੇ ਲੈ ਕੇ ਜਾਓ ਤੁਸੀਂ, ਬਹੁਤ ਫਾਇਦਾ ਹੋਏਗਾ ਤੁਹਾਡਾ।
ਹਾਂ
ਕਲਰ ਦੇਖੋ ਕਿੱਦਾਂ ਚਮਚਮ, 12 15 1500 ਦੇ suit 650 ਰੁਪਏ ਦਾ ਜੀ, 650 ਰੁਪਏ ਦਾ।
ਆਹ ਦੇਖੋ ਤੁਸੀਂ, ਮੈਂ ਕਹਿੰਦਾ ਕਦੋਂ ਪਾਇਆ ਹੋਊ ਨਾ ਬਾਈ ਤੁਹਾਡੇ ਲਾਣੇਦਾਰਨੀ ਦਾ, ਐ ਲੱਗੂਗੀ ਮਾਡਲਾਂ ਵਰਗੀ।
ਆਹ ਦੇਖੋ ਜੀ, ਪਿਓਰ ਨੈਚੁਰਲ ਕਰੇਪ ਦਾ ਗਲੇ ਤੋਂ ਲੈ ਕੇ ਨੀਚੇ ਸਾਰਾ ਹੈਂਡਵਰਕ ਦਾ ਕੰਮ, ਫਿਰ ਉਸ ਤੋਂ ਬਾਅਦ ਬਾਹਾਂ ਵੀ ਕੱਢੀਆਂ, ਪੌਂਚੇ ਵੀ ਕੱਢੇ, ਦੋਨੋਂ ਚੀਜ਼ਾਂ ਕੱਢੀਆਂ ਹੋਈਆਂ, ਦੁਪੱਟੇ ਚਨੂਨ ਦੇ, ਦੁਪੱਟੇ ਵੀ ਕਢਾਈ ਵਾਲੇ, 650, 650, 650।
ਚੱਕ ਲਓ 650 ਚ ਬਾਈ, 2000 ਵਾਲਾ suit 650 ਚ।
ਬਿਲਕੁਲ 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 ਵੀਰ ਜੀ, ਆਹ ਕਲਰ
ਐਂ ਲੈ ਕੇ ਆਉਂਦਾ ਜੱਟ ਬਾਬੇ ਗੁਪਤ ਟਿਕਾਣਿਆਂ ਤੇ, ਐਂ ਲੱਭੂਗਾ ਅੱਗੇ ਅੱਗੇ ਹੋਰ ਟਿਕਾਣੇ। ਮੈਂ ਕਹਿੰਦਾ ਕਿਹੜੇ ਠੱਗ ਨੇ ਨਾ, ਠੱਗੀਆਂ ਮਾਰਦੇ ਨੇ, ਬੰਦ ਕਰਾ ਦੂ ਸਾਰਾ ਸਿਸਟਮ।
ਆਹ ਦੇਖੋ ਜੀ, 650 ਰੁਪਏ ਚ ਦੇਖੋ ਕਿੱਡੇ ਪਿਆਰੇ ਪਿਆਰੇ suit.
ਚੱਕ ਲਓ।
ਆਹ ਦੇਖੋ, ਹੁਣ ਪਿਓਰ ਨੈਚੁਰਲ ਕਰੇਪ ਦਾ suit ਹੈ ਜੀ 5 ਮੀਟਰ ਦਾ, ਨਾਲ ਇਹਦਾ ਦੁਪੱਟਾ ਵੀ ਕੱਢਿਆ ਹੋਏਗਾ 2.5 ਮੀਟਰ ਦਾ। ਸਿਰਫ ਤੇ ਸਿਰਫ 550 ਰੁਪਏ ਦਾ suit ਮਿਲੂਗਾ ਵੀਵਰਸ, 550, 550, 550।
ਆਏ ਹਾਏ, 550। ਦੁਪੱਟਾ ਵੀ ਦੇਖ ਲਓ ਕਿੱਡਾ ਵੱਡਾ, ਕੋਈ ਐ ਨਹੀਂ ਹੈਗਾ ਵੀ ਉਹ ਐ ਪੂਰਾ ਸਾਈਜ਼, ਫੁੱਲ ਸਾਈਜ਼ ਬਾਈ ਜਮਾ ਐਣਾ।
ਆਹ ਦੇਖੋ ਜੀ, ਚਾਰ ਚਾਰ ਇਹਨਾਂ ਦੇ ਕਲਰ ਆਣਗੇ। ਕਲਰ ਚਾਰਟ ਦੇਖੋ, ਬ੍ਰਾਈਟਨੈਸ ਦੇਖੋ, ਜਿਵੇਂ ਖੂਨ ਡੁੱਲਿਆ ਆਂਦਾ ਉਦਾਂ ਬ੍ਰਾਈਟਨੈਸ ਹੈ। 550 ਰੁਪਏ ਜੀ। ਆਹ ਦੇਖੋ ਜੀ, ਪਿਓਰ ਦਾ suit ਆਏਗਾ ਜਿਹੜਾ ਮਾਰਕੀਟ 1800 ਤੋਂ 1900 ਦੀ ਰੇਂਜ 'ਚ ਵਿਕਦਾ। ਮਾਹੀ ਬ੍ਰਾਂਡ ਦੇ suit ਆਣਗੇ ਜੀ, ਦੁਪੱਟੇ ਆਣਗੇ ਪਿਓਰ ਦੇ 2.5 2.5 ਮੀਟਰ ਦੇ। ਸਿਰਫ ਤੇ ਸਿਰਫ 950 ਰੁਪਏ ਦਾ suit ਮਿਲੂਗਾ। ਔਰ ਕਲਰਸ ਦੇਖੋ ਵੀਵਰਸ, ਕਿੱਡੇ ਪਿਆਰੇ ਪਿਆਰੇ ਕਲਰਸ ਇਹਦੇ, 950 ਰੁਪਏ 'ਚ ਮਿਲਣਗੇ। ਪਿਓਰ ਦੇ suit ਹੈ, ਦੁਪੱਟੇ ਵੀ ਨਾਲ ਪਿਓਰ ਦੇ ਲੱਗੇ ਹੋਣਗੇ।
ਬਾਈ ਟਿਕਾ ਕੇ ਦਿਖਾ ਦਿਆ ਕਰ ਕੈਮਰਾਮੈਨ, ਐਨ ਜਮਾ ਅਗਲਾ ਦੇਖ ਲੈ ਪੂਰਾ ਵੀ ਕਿ ਬਾਈ ਕੋਲੇ ਕੁਆਲਿਟੀ ਕਿਹੜੀ ਆ।
ਹੁਣ ਆਹ ਦੇਖੋ ਜੀ ਵੀਵਰਸ, ਗਰੰਟੀ ਚੈਲੰਜ ਹੈ ਜੀ ਵੀਵਰਸ, ਤੁਹਾਨੂੰ 2595, 2695 ਦੀ ਰੇਂਜ ਵਾਲੇ suit ਮਿਲਣਗੇ।
ਹਾਂ,
ਇਨਰ ਦਾ ਕੱਪੜਾ ਇਹਦੇ ਨਾਲ ਹੁੰਦਾ ਜੀ। ਔਰ ਦੁਪੱਟਾ ਚੈੱਕ ਕਰੋ ਵੀਵਰਸ, ਆਹ ਦੇਖੋ ਜੀ, ਵਿਆਹ ਸ਼ਾਦੀਆਂ ਵਾਲੇ suit.
ਆਹ ਦੇਖੋ ਦੁਪੱਟਾ, ਆਏ ਹਾਏ ਹਾਏ,
ਆਹ ਦੇਖੋ ਜੀ, ਦੁਪੱਟਾ ਚੈੱਕ ਕਰੋ, ਫੋਰ ਸਾਈਡ ਕੱਢਿਆ ਹੋਊਗਾ। ਆਹ ਦੇਖੋ ਜੀ, ਆਹ ਦੇਖੋ ਜੀ, ਹੈ ਚੀਜ਼ ਜੀ।
ਜਿਉਂਦਾ ਰਹਿ ਮਾਣਕ ਬਾਈ, ਉਹ ਕਿਆ ਬਾਤ ਆ, ਨਜ਼ਾਰਾ ਲਿਆ ਕੇ ਰੱਖਦਾ ਬਾਈ ਨੇ ਜਮਾ।
ਦੁਪੱਟਾ ਚੈੱਕ ਕਰੋ ਕਿੱਡਾ ਸੋਹਣਾ, ਪਰ ਸਿਮੀ ਟੈਕਸਟਾਈਲ ਤੇ ਮਿਲਣਾ ਜੇ ਸਿਰਫ ਤੇ ਸਿਰਫ 1550 ਰੁਪਏ ਦਾ suit. 3500-3500 ਵਾਲੇ suit ਸਿਮੀ ਟੈਕਸਟਾਈਲ ਦੇ ਮਿਲਦੇ ਆ।
1550 ਚ ਬਹੁਤ ਭਾਰੀ suit ਆ ਬਾਈ ਤਾਂ ਯਾਰ।
ਬਿਲਕੁਲ ਵੀਰੇ, 3500 ਤੋਂ ਘੱਟ ਨਹੀਂ ਮਿਲਦੇ ਜੀ। ਆ ਦੇਖੋ ਕਿੱਡਾ ਪਿਆਰਾ suit, ਕਿੱਡੇ ਪਿਆਰੇ ਡਿਜ਼ਾਈਨ, ਸਿਰਫ ਤੇ ਸਿਰਫ ਸਿਮੀ ਟੈਕਸਟਾਈਲ ਤੇ 1550 ਰੁਪਏ ਦਾ ਜੀ।
ਦਿਖਾਓ ਦਿਖਾਓ ਰੰਗ।
ਆਹ ਦੇਖੋ ਜੀ,
1550 ਚ ਦੇਖੋ ਤੁਸੀਂ ਗੱਲਬਾਤ ਨਜ਼ਾਰਾ ਬਾਈ।
ਆਹ ਦੇਖੋ ਜੀ, ਪਿਓਰ ਦੇ suit ਹੈ ਜੀ। ਇਹਦੇ ਵੀ ਇਨਰ ਦੇ ਕੱਪੜੇ ਸਭ ਦੇ ਨਾਲ ਹੁੰਦੇ ਆ ਜੀ, ਔਰ ਦੁਪੱਟੇ ਇਹਨਾਂ ਦੇ ਵੀ ਆਣਗੇ ਭਾਰੇ ਭਾਰੇ, ਇਨਰ ਦਾ ਕੱਪੜਾ ਨਾਲ ਹੈ।
ਹਾਂ
ਦੁਪੱਟਾ ਚੈੱਕ ਕਰੋ ਵੀਵਰਸ, ਸਿਰਫ ਤੇ ਸਿਰਫ 1350 ਰੁਪਏ ਦਾ suit ਹੈ ਜੀ।
ਦੇਖੋ ਦੇਖੋ ਤੁਸੀਂ ਵੀ ਖੋਲ ਕੇ ਦਿਖਾਓ ਬਾਈ ਮਾੜਾ ਜਿਹਾ। ਆਹ ਦੇਖੋ, ਇਹ ਆਹ ਦੇਖੋ ਸਾਈਜ਼ ਦੇਖੋ ਤੁਸੀਂ, ਦੁਪੱਟੇ ਦਾ ਸਾਈਜ਼ ਦੇਖੋ ਮਿੱਤਰੋ, ਐਨ ਪੱਗ ਜਿੱਡਾ ਸਾਈਜ਼ ਆ ਬਾਈ, ਦੇਖੋ ਤੁਸੀਂ।
ਲਾ ਦੁਪੱਟਾ ਫੜ ਵੀਰ, ਦੇਖੋ ਜਿਮ ਦੁਪੱਟਾ ਵੀ ਜਿਮੀ ਚੂ ਦਾ ਆਏਗਾ, ਓਰੀਜਨਲ ਵਾਲੀ ਜਿਮੀ ਚੂ ਹੈ।
ਹਾਂ
2500 3500 ਵਾਲੇ suit ਰੇਂਜ ਚ ਸੇਲ ਹੋਣੇ suit ਹੈ ਜੀ। ਕਲਰ ਆਣਗੇ ਚਾਰ ਚਾਰ, ਬ੍ਰਾਈਟਨੈਸ ਸੂਟਾਂ ਦੀ ਦੇਖ ਲਓ, ਇਹ ਸਭ ਤੁਹਾਡੇ ਹੋਣ ਵਾਲੇ ਆ ਬਿਲਕੁਲ ਵਾਜਿਬ ਰੇਟਾਂ ਵਿੱਚ ਵੀਵਰਸ। ਆ ਦੇਖੋ, ਸਿਰਫ ਤੇ ਸਿਰਫ 1350 ਰੁਪਏ ਰੇਂਜ। ਔਰ ਦੁਪੱਟੇ ਬਾਹਰ ਦੁਬਾਰਾ ਚੈੱਕ ਕਰਾਨਾ ਵੀਵਰਸ। ਆ ਦੇਖੋ ਕਿਆ ਪਿਆਰੇ ਪਿਆਰੇ ਦੁਪੱਟੇ ਆ, ਕਿਆ ਰੋਬ ਹੈ।
ਆਹ ਦੇਖੋ ਤੁਸੀਂ, ਲੈ ਕਿਆ ਬਾਤ ਆ
2.5 2.5 ਮੀਟਰ ਦੀਆਂ ਚੁੰਨੀਆਂ ਮਿਲਣਗੀਆਂ ਹੈਵੀ ਹੈਵੀ ਵਰਕ ਨਾਲ। ਤੇ ਜਰੂਰ ਆਓ ਵੀਵਰਸ ਸਿਮੀ ਟੈਕਸਟਾਈਲ ਤੇ। ਔਰ ਬਾਰ-ਬਾਰ ਕਹਿ ਰਿਹਾ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਦੂਜਿਆਂ ਦਾ ਵੀ ਫਾਇਦਾ ਹੋਵੇ ਔਰ ਤੁਹਾਡਾ ਵੀ ਹੋਵੇ। ਆ ਲਓ ਜੀ, ਦੇਖੋ ਡਿਜ਼ਾਈਨਿੰਗ ਵੀਵਰਸ ਪਿਓਰ ਦੇ ਸੂਟਾਂ ਦੇ, ਦੁਪੱਟੇ ਦੇਖੋ ਭਾਰੇ ਭਾਰੇ, ਹੈਵੀ ਹੈਵੀ ਕੁਆਲਿਟੀ ਦੇ।
ਬਾਈ, suit ਬਹੁਤ ਭਾਰੀ ਆ ਬਾਈ, ਕੰਡਾ ਨਹੀਂ ਬਾਈ ਕੋਲੇ ਨਹੀਂ, ਵੇਟ ਕਰਕੇ ਦਿਖਾਉਂਦਾ, ਬੜਾ ਭਾਰੀ suit ਆ।
ਆਹ ਦੇਖੋ ਜੀ, ਪਿਓਰ ਦੇ suit ਆਣਗੇ, ਬੜੀ ਵਧੀਆ ਚੀਜ਼ਾਂ ਵੀਵਰਸ। ਦੁਪੱਟੇ ਚੈੱਕ ਕਰੋ, 1350, 1350, 1350। ਔਰ ਕਲਰ ਦੇਖੋ ਵੀਵਰਸ ਵੀਰੇ, 3500, 2800, 2500 ਜਿੱਥੇ ਲੱਗੀ ਲੰਦੇ ਵੇਚੀ ਜਾਂਦੇ ਆ।
ਬਾਈ ਮਾਰਕੀਟ ਦਾ ਰੇਟ ਕੀ ਹੋਊਗਾ ਬਾਈ ਦਾ? ਹਾਏ ਹਾਏ, ਅੱਛਾ।
ਦੁਪੱਟੇ ਚੈੱਕ ਕਰੋ ਵੀਵਰਸ, ਸਿਰਫ ਤੇ ਸਿਰਫ ਮਿੱਠੇ ਰੇਟਾਂ 'ਚ ਮਿਲੂਗਾ ਸਿੰਮੀ ਟੈਕਸਟਾਈਲ ਦੇ। ਆਹ ਦੇਖੋ ਵੀਵਰਸ, ਪਿਓਰ ਦੇ suit ਆਣਗੇ, ਜਿਹੜੀ ਮੇਰੀ ਭੈਣਾਂ ਵਿਆਹ ਵਾਲੇ ਦਿਨ ਪਾਉਂਦੀ ਹੈ, ਉਦਾਂ ਦੇ ਹੈਵੀ ਹੈਵੀ suit ਹੈ। ਬਾਜੂ ਤੇ ਵੀ ਹੈਂਡ ਵਰਕ ਦਾ ਕੰਮ ਕੀਤਾ ਹੋਏਗਾ ਸਾਰਾ, ਔਰ ਸਲਵਾਰ ਵੀ ਇਦਾਂ ਪਹੁੰਚੂ ਤੇ ਵੀ ਕਢਾਈ ਹੋਏਗੀ ਵੀਵਰਸ। ਦੇਖੋ, 5 ਮੀਟਰ ਕੱਪੜਾ ਆਊਗਾ ਪਿਓਰ ਦਾ, ਔਰ ਦੁਪੱਟੇ ਵੀ ਆਣਗੇ ਓਰੀਜਨਲ ਪਿਓਰ ਦੇ ਹੈਵੀ ਹੈਵੀ। ਦੇਖੋ, 500, 5000, 7000, 7500 ਇਦਾਂ ਸੇਲ ਹੋਣ ਵਾਲੇ suit ਹੈ। ਸਿੰਮੀ ਟੈਕਸਟਾਈਲ ਤੇ ਤੁਹਾਨੂੰ ਬਹੁਤ ਤੀਜੇ ਤੋਂ ਵੀ ਅੱਧੇ ਘੱਟ ਭਾਵਾਂ 'ਚ ਮਿਲਨੇ ਆ। ਦੇਖੋ ਜੀ, ਬਿਲਕੁਲ ਵਾਜਿਬ ਰੇਟਾਂ ਤੇ ਮਿਲੂਗਾ 2650 ਰੁਪਏ ਦੀ ਰੇਂਜ 'ਚ ਸਿੰਮੀ ਟੈਕਸਟਾਈਲ ਤੇ ਤੁਹਾਨੂੰ ਮਿਲਣਾ ਹੈ ਜੀ।
2650 ਦਾ suit ਬਾਈ, ਇਹ ਦੇਖੋ ਤੁਸੀਂ।
7500, 6500, 6000, 5000, ਇਸ ਤੋਂ ਘੱਟ ਸੇਲ ਨਹੀਂ ਹੁੰਦਾ ਵੀਵਰ, ਗਾਰੰਟੀ ਹੈ।
ਰੰਗ ਬਾਈ?
ਰੰਗ ਬੜੇ ਜੀ, ਡਿਜ਼ਾਈਨ ਬੜੇ ਆ। ਦੇਖੋ ਜੀ, ਕਿੱਡਾ ਹੈਵੀ ਕੰਮ ਕੀਤਾ ਹੈ। ਦੇਖੋ ਜੀ, ਸਾਰਾ ਹੈਵੀ ਬਾਜੂ ਕੱਢੀ ਹੋਈ ਹੈ।
ਰੰਗ ਵੀ ਬੜਾ ਪਿਆਰਾ ਬਾਈ ਯਾਰ।
ਰੰਗ ਵੀ ਨਵੇਂ, ਦੁਪੱਟੇ ਵੀ ਪਿਓਰ ਤੋਂ ਵੀ ਪਿਓਰ ਦੁਪੱਟੇ ਆ ਜੀ। ਆ ਦੇਖੋ, ਦੁਪੱਟੇ ਚੈੱਕ ਕਰੋ ਜੀ ਇਹਨਾਂ ਦੇ, ਦੁਪੱਟੇ ਵੀ ਭਾਰੋ ਭਾਰੇ ਕੱਢੇ ਹੋਏ ਆ ਜੀ ਚਾਰੋਂ ਤਰਫ ਨਾਲ।
ਭਾਰੇ suit, ਭਾਰੇ ਦੁਪੱਟੇ।
ਆਹ ਦੇਖੋ ਜੀ, ਕਿੱਡੀ ਹੈਵੀ ਕੁਆਲਿਟੀ ਦਾ ਦੁਪੱਟਾ ਸਿਰਫ 2650 ਰੁਪਏ ਦਾ ਮਿਲੇਗਾ ਤੁਹਾਨੂੰ ਸਿੰਮੀ ਟੈਕਸਟਾਈਲ ਤੇ ਵੀਵਰਸ। ਕਿੱਡੇ ਹੈਵੀ ਹੈਵੀ ਡਿਜ਼ਾਈਨ ਆ। ਦੇਖੋ ਜੀ, ਰੈੱਡ ਕਲਰ ਸਪੈਸ਼ਲ ਭੈਣਾਂ ਵਾਸਤੇ ਆ ਦੇਖੋ ਮੰਗਾਈ ਦਾ ਜੀ, ਲਾਵਾਂ ਵਾਲੇ ਦਿਨ ਜਿਹੜੀ ਪਾਉਂਦੀਆਂ ਕੁੜੀਆਂ।
ਵਿਆਹ ਵਾਲੇ suit ਨੇ।
ਦੇਖੋ ਬਿਲਕੁਲ ਬਿਲਕੁਲ ਇਦਾਂ ਦੀ ਹੈਵੀ ਮੇਰਾ ਮੋਟਿਵ ਹੈਗਾ ਵਾ।
ਇੱਕ ਵਾਰੀ ਕਢਾਈ ਜੀ ਦਿਖਾ ਦਿਓ ਸਮਾਰ ਕੇ, ਦਿਖਾ ਦਿਓ, ਕੈਮਰਾਮੈਨ ਸਾਹਿਬ ਦਿਖਾ ਦਿਓ ਵੀ ਕਈ ਵਾਰ ਭੈਣਾਂ ਕਹਿੰਦੀਆਂ ਨੇ ਵੀ ਸਮਾਰ ਕੇ ਨਹੀਂ ਦੇਖਿਆ suit.
ਲਓ ਜੀ, ਲਓ, ਲਓ, ਲਓ। ਦੁਬਾਰਾ ਦੇਖੀ ਦੇਖੀ।
ਐ ਦੇਖ ਲਓ ਮੇਰੀ ਉਹ ਭੈਣੋ, ਤੁਸੀਂ ਦੇਖੀ ਚੱਲੋ, ਮੈਂ ਕਹਿੰਦਾ ਸਿਰਾ ਲੱਗਿਆ ਪਿਆ ਜਮਾ।
ਠੀਕ ਲਓ ਵੀ ਦਿਖਾਈ। ਸਾਈਡ ਤੇ ਬਾਜੂ ਆਏਗੀ, ਨਾਲ ਇਹਦੇ ਪਹੁੰਚੇ ਵੀ ਕੱਢੇ ਦਿਖਾ ਦੇ ਕੱਕੇ।
ਹਾਂ, ਦਿਖਾ ਦੇ ਮਿੱਤਰਾ।
ਇਹਦੇ ਪਹੁੰਚਿਆਂ ਦੇ ਵੀ ਕਢਾਈ ਆਏਗੀ, ਕਿੱਡੀ ਹੈਵੀ।
ਆਹ ਦੇਖੋ,
ਬਹੁਤ ਹੀ ਵਾਜਿਬ ਰੇਟਾਂ 'ਚ ਮਿਲੇਗਾ। ਮੇਰੀ ਭੈਣਾਂ ਆਪ ਦੱਸਣਗੀਆਂ ਵੀ ਉਹਨਾਂ ਦੇ ਸ਼ਹਿਰ 'ਚ ਉਹ suit ਕਿੰਨੇ ਦਾ ਮਿਲਦਾ ਹੈ ਔਰ ਅਸੀਂ ਸਹੀ ਰੇਟ ਦੱਸ ਰਹੇ ਹਾਂ ਕਿ ਨਹੀਂ ਦੱਸ ਰਹੇ।
ਆਪਾਂ ਕੀ ਦੱਸ ਰਹੇ ਆ ਬਾਈ ਰੇਟ ਇਹਦਾ?
ਸਿਰਫ 2650 ਰੁਪਏ ਦਾ suit ਦਵਾਂਗੇ ਜੀ ਸਿੰਮੀ ਟੈਕਸਟਾਈਲ ਤੇ।
ਅੱਛਾ, ਇਹ ਵੀ ਉਹਦੇ ਨਾਲ ਦੀ ਹੈ 2650 ਵਾਲਾ।
ਹਾਂ ਦੇਖੋ ਜੀ, ਕਿੱਡੇ ਹੈਵੀ ਹੈਵੀ ਦੁਪੱਟੇ ਆ, ਹੈਵੀ ਹੈਵੀ ਡਿਜ਼ਾਈਨਿੰਗ ਹੈ, ਬਿਲਕੁਲ ਵਾਜਿਬ ਰੇਟਾਂ ਤੇ ਮਿਲਨੇ ਆ ਸਿੰਮੀ ਟੈਕਸਟਾਈਲ ਤੇ ਵੀਵਰਸ।
ਹਾਂ, ਦੁਪੱਟਾ ਦੇਖ ਲਓ ਬਾਈ। ਬਾਈ ਜੇ ਕਿਸੇ ਨੇ ਕੰਮ ਕਰਨਾ ਹੋਵੇ ਉਹ ਵੀ ਲਿਜਾ ਸਕਦੇ ਨੇ?
ਹਾਂ, ਉਹ ਵੀ ਲੈ ਕੇ ਜੋ ਸਾਡਾ ਮੇਨ ਕੰਮ ਹੀ ਹੋਲਸੇਲ ਦਾ ਹੈ।
ਹਾਂ।
ਜਿਹੜੇ ਮੇਰੇ ਭਾਈ ਭੈਣ ਘਰ ਬੈਠੇ ਕੰਮ ਕਰ ਰਹੇ, ਉਹਨਾਂ ਵਾਸਤੇ ਵੀਡੀਓ ਬਹੁਤ ਵਧੀਆ ਹੈਗੀ। ਤੁਸੀਂ ਇੱਥੇ ਆਓ, ਸਾਡੇ ਕੋਲ ਗਰਮ ਸੂਟਾਂ ਦੀ ਵੀ ਪੂਰੀ ਵੈਰਾਈਟੀ ਹੁੰਦੀ ਹੈ, ਵਿਆਹ ਸ਼ਾਦੀ ਵਾਲੇ ਵੀ ਸੀਜ਼ਨ ਦੀ ਐਡੀ ਵਧੀਆ ਵਧੀਆ ਵੈਰਾਈਟੀ ਹੈਗੀ ਹੈ, ਜਿਨ੍ਹਾਂ ਨੂੰ ਤੁਸੀਂ 200-300 ਮੁਨਾਫਾ ਰੱਖ ਕੇ ਵੇਚੋਗੇ, ਆਰਾਮ ਨਾਲ ਤੁਹਾਡੇ ਕੋਲ ਵਿਕ ਜਾਣਗੇ। ਆਹ ਦੇਖੋ ਜੀ, ਪਿਓਰ ਦਾ ਹੈਵੀ suit ਹੈ, ਦੁਪੱਟਾ ਦੇਖੋ ਕਿੱਡਾ ਸੋਹਣਾ ਇਹਨਾਂ ਨਾਲ ਹੈਵੀ ਕੱਢਿਆ ਹੋਇਆ ਵਾ, ਬਿਲਕੁਲ ਵਾਜਿਬ ਰੇਟਾਂ ਤੇ ਮਿਲਨੇ ਆ ਤੁਹਾਨੂੰ ਸਿੰਮੀ ਟੈਕਸਟਾਈਲ ਦੇ ਵੀਵਰਸ। ਆਹ ਦੇਖੋ ਜੀ, ਦੁਪੱਟਾ ਚੈੱਕ ਕਰੋ, ਦੁਪੱਟਾ ਕਿੱਡਾ ਸੋਹਣਾ ਲੱਗਿਆ ਹੋਇਆ ਜੀ, ਸਭ ਹੈਵੀ ਹੈਵੀ suit ਹੈ।
ਬਾਈ ਮਾੜਾ ਖੋਲਿਆ ਦੁਪੱਟਾ, ਖੋਲਿਆ ਵੀ ਦਿਖਾ ਦਈਏ ਮਾੜਾ ਇੱਕ ਵਾਰੀ ਆਪਾਂ। ਇਹ ਆਹ ਦੇਖੋ ਦੁਪੱਟੇ ਦਾ ਸਾਈਜ਼ ਦੇਖੋ ਤੁਸੀਂ। ਕਈ ਵਾਰ ਭੈਣਾਂ ਕਹਿੰਦੇ ਨੇ ਪਤਾ ਨਹੀਂ ਦਿਖਾਇਆ ਕੁਝ ਹੋਰ ਦੀ ਦੁਕਾਨ ਤੇ ਆਉਂਦੇ ਨੇ, ਮਿਲਿਆ ਕੁਝ ਹੋਰ ਆ। ਬਾਈ ਜਿਹੜਾ ਕੁਝ ਦਿਖਾ ਰਹੇ ਆ ਵੀਡੀਓ 'ਚ ਉਹੀ ਮਿਲੂ।
ਬਿਲਕੁਲ ਬਿਲਕੁਲ, ਮੈਂ ਕਿਹਾ ਤੁਹਾਡੀ ਵੀਡੀਓ ਰਾਹੀਂ ਸਕਰੀਨਸ਼ਾਟ ਲੈ ਕੇ ਆ ਜਾਣ ਜੀ, ਹਾਜ਼ਰ ਹੋਣਾ ਚਾਹੀਦਾ।
ਬਸ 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 ਬਸ, ਆਪਣੀ ਵੀਡੀਓ ਦਾ ਸਕਰੀਨਸ਼ਾਟ ਜ਼ਰੂਰ ਦਿਖਾ ਦਿਓ।
ਜਿੰਨੇ ਜਲਦੀ ਤੋਂ ਜਲਦੀ ਆ ਜੂ ਉਹਨੂੰ ਆ ਚੀਜ਼ਾਂ ਮਿਲ ਜਾਣਗੀਆਂ, ਨਹੀਂ ਤੇ ਇਹਨਾਂ 'ਚ ਨਹੀਂ ਤੇ ਇਹ ਰੇਟਾਂ ਵਿੱਚ ਡਿਜ਼ਾਈਨ ਰੋਜ਼ ਸਾਡੇ ਕੋਲ ਨਵੇਂ ਆਉਂਦੇ ਰਹਿੰਦੇ ਆ, ਰੋਜ਼ ਇਹ ਚਾਰ ਚਫੇਰੇ ਕੱਢਿਆ ਹੋਇਆ ਜੀ।
ਹਾਂ, ਕਈ ਵਾਰੀ ਵਿਕ ਜਾਂਦਾ ਕਈ ਵਾਰੀ। ਨਵੇਂ ਆ, ਨਵੇਂ ਆਉਂਦੇ ਨੇ, ਬਿਲਕੁਲ ਬਿਲਕੁਲ।
ਦੇਖੋ, ਇਹ ਵੀ ਤੁਹਾਨੂੰ ਵਾਜਿਬ ਰੇਟਾਂ 'ਚ ਹੀ ਮਿਲਣਾ ਸਿੰਮੀ ਟੈਕਸਟਾਈਲ ਤੇ। ਬੜੇ ਡਿਜ਼ਾਈਨ ਹੁੰਦੇ ਜਾਂਦੇ, ਘੱਟ ਤੋਂ ਘੱਟ ਨਹੀਂ 100 ਡਿਜ਼ਾਈਨ ਮਿਲ ਜਾਣਗੇ। ਮੇਰਾ ਮੋਟਿਵ ਹੈਗਾ ਵਾ ਇਹ ਡਿਜ਼ਾਈਨਿੰਗ suit ਏਦਾਂ ਦਿਖਾਉਣ ਦੇ ਕਿ ਭੈਣਾਂ ਨੂੰ ਪਤਾ ਲੱਗ ਜਾਵੇ ਸਾਡੇ ਕੋਲ ਏਦਾਂ ਦੇ ਭਾਰੇ ਭਾਰੇ suit ਵੀ ਅਵੇਲੇਬਲ ਹੁੰਦੇ ਆ। ਦੁਪੱਟੇ ਚੈੱਕ ਕਰੋ ਜੀ, ਕਿੱਡੇ ਭਾਰੇ ਭਾਰੇ ਦੁਪੱਟੇ ਆ ਨਾਲ, ਬਿਲਕੁਲ ਵਾਜਿਬ ਰੇਟਾਂ ਤੇ। ਬਾਰ-ਬਾਰ ਕਹਿ ਰਹੇ ਆ, ਇਹ ਤੁਹਾਨੂੰ ਮਿਲਣਾ ਸਿੰਮੀ ਟੈਕਸਟਾਈਲ ਤੇ। ਆ ਦੇਖੋ ਜੀ, ਕਿੱਡਾ ਸੋਹਣਾ ਪੀਸ ਕੱਢਿਆ ਹੈ ਜੀ, ਦੇਖੋ ਦੁਪੱਟਾ ਚੈੱਕ ਕਰੋ ਨਾਲ ਕਿੱਡਾ ਸੋਹਣਾ ਦੁਪੱਟਾ ਵਾ, ਦੇਖੋ ਜੀ, ਚਾਰ ਚਫੇਰੇ ਕੱਢਿਆ ਹੋਊਗਾ ਦੁਪੱਟਾ, ਟੂ ਸਾਈਡ ਨਹੀਂ, ਚਾਰ ਚਫੇਰੇ ਕੱਢਿਆ ਹੋਊਗਾ ਔਰ ਕਿੱਡਾ ਸੋਹਣਾ ਵਰਕ ਕੀਤਾ ਹੋਇਆ ਜੀ।
ਦੇਖੀ ਚਲੋ, ਮੈਂ ਕਹਿੰਦਾ ਬਾਈ ਕੋਲੇ ਵੈਰਾਈਟੀ ਨਹੀਂ ਮੁੱਕਣੀ।
ਆਹ ਦੇਖ ਚੈੱਕ ਕਰੋ, ਰੰਗ ਦੇਖੋ ਕਿੱਡਾ ਸੋਹਣਾ ਪਰਪਲ ਕਲਰ ਦੇਖੋ, ਸਾਰਾ ਅੱਡੇ ਦਾ ਕੰਮ ਹੈ।
ਬਹੁਤ ਪਿਆਰਾ ਰੰਗ ਆ ਬਾਈ।
ਸਲਵਾਰ ਨਾਲ ਕੱਢੀ ਹੋਏਗੀ, ਦੁਪੱਟਾ ਨਾਲ ਕੱਢਿਆ ਹੋਏਗਾ, ਸਭ ਵਾਜਿਬ ਰੇਟਾਂ ਤੇ ਮਿਲਨੇ ਆ ਸਿੰਮੀ ਟੈਕਸ।
ਇਹ ਪਹੁੰਚੇ ਨੇ ਬਾਈ?
ਹਾਂਜੀ ਹਾਂਜੀ, ਦੁਪੱਟਾ ਨਾਲ ਕੱਢਿਆ ਮਿਲੇਗਾ।
ਅੱਛਾ,
ਦੇਖੋ ਜੀ, ਬਲੈਕ ਲਵਰ ਕੁੜੀਆਂ ਦੇਖੋ ਜੀ, ਬਲੈਕ ਰੰਗ ਸਪੈਸ਼ਲ ਮੰਗਦੀਆਂ। ਆਹ ਦੇਖੋ ਜੀ,
ਕਾਲਾ ਰੰਗ ਹੈ ਸੱਪ ਵਰਗਾ, ਆ ਗਿਆ ਕਾਲਾ ਰੰਗ।
ਬਿਲਕੁਲ ਹੈਵੀ ਕੰਮ ਹੈ ਜੀ। ਆਹ ਦੇਖੋ ਦੁਪੱਟਾ ਚੈੱਕ, ਸਲਵਾਰ ਬਾਜੂ ਨਾਲ ਕੱਢੀ ਹੋਏਗੀ, ਦੁਪੱਟਾ ਨਾਲ ਕੱਢਿਆ ਹੋਊਗਾ ਹੈਵੀ। ਆਹ ਦੇਖੋ ਜੀ, ਉਹੀ ਰੇਟ 2600 2700, ਬਸ ਇੰਨੀ ਕੁ ਰੇਟਾਂ ਦੇ ਹੁੰਦੇ ਆ ਵਾਲੀਆਂ ਚੀਜ਼ਾਂ।
ਰੇਟ ਉਹੀ ਰਹੂਗਾ 2650? ਬਸ ਬਸ ਬਸ, ਉਹੀ ਰੇਟ ਆ। ਬਾਈ ਕਹਿੰਦਾ ਆਪਾਂ ਨੇ ਮਹਿੰਗਾ ਸਸਤਾ ਕਰਕੇ ਵੇਚਣਾ।
ਬਿਲਕੁਲ। ਬਾਕੀ ਫੇਰ ਮੈਂ ਕਹਿ ਰਿਹਾ, ਜਿਹੜੇ ਮੇਰੇ ਭਾਈ ਭੈਣ ਘਰ ਬੈਠੇ ਕੰਮ ਕਰ ਰਹੇ ਆ, ਉਹਨਾਂ ਵਾਸਤੇ ਵੀਡੀਓ ਬਹੁਤ ਵਧੀਆ ਹੈਗੀ ਆ, ਸਾਡੇ ਕੋਲ ਵਿਜ਼ਿਟ ਕਰੋ। ਜਿੰਨਾ ਘਰ ਵਿਆਹ ਸ਼ਾਦੀ ਦਾ ਚਾਹੇ ਆਪਣਾ ਹੈ ਪ੍ਰੋਗਰਾਮ ਰੱਖਿਆ ਹੋਇਆ ਵਾ, ਉਹਨਾਂ ਨੇ ਦੇਣ ਲੈਣ ਲੈਣੇ ਆ, ਵਧੀਆ ਲੈਣੇ ਆ, ਤੁਸੀਂ ਸਾਡੀ ਦੁਕਾਨ ਤੇ ਵਿਜ਼ਿਟ ਕਰੋ ਸਿੰਮੀ ਟੈਕਸਟਾਈਲ ਦੇ ਨਾਮ ਤੇ, ਤੁਹਾਨੂੰ ਆਪ ਨੂੰ ਪਤਾ ਚੱਲ ਜਾਏਗਾ। ਬਾਰ-ਬਾਰ ਕਹਿ ਰਿਹਾ, ਲੱਖ ਰੁਪਇਆ ਲੈ ਕੇ ਆਓਗੇ, ਕੱਪੜਾ ਲੱਖ ਰੁਪਏ ਦਾ ਦੇ ਦਾਂਗੇ, 50,000 60,000 ਦੀ ਗੁੱਟੀ ਤੁਸੀਂ ਆਪਣੀ ਵਾਪਸ ਲੈ ਕੇ ਜਾਓਗੇ। ਇਹ ਵੀ ਸਾਡਾ ਚੈਲੰਜ ਹੈ ਜੀ। ਔਰ ਦੁਕਾਨ ਤੇ ਆਉਣ ਵਾਸਤੇ ਐਡਰੈਸ ਹੈਗਾ ਸਾਡਾ ਸਿੰਮੀ ਟੈਕਸਟਾਈਲ ਲੁਧਿਆਣਾ, ਫੀਲਡਗੰਜ, ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਕੋਲ 2 ਨੰਬਰ ਗਲੀ ਸਾਡੀ ਸ਼ਾਪ ਹੈਗੀ ਹੈ। ਇਨ ਕੇਸ ਤੁਹਾਨੂੰ ਨਹੀਂ ਪਤਾ ਲੱਗਦਾ, ਤੁਸੀਂ ਸ਼੍ਰੀ ਗੁਰਦੁਆਰਾ ਸਾਹਿਬ ਕੋਲੇ ਆ ਕੇ ਸਾਨੂੰ ਕਾਲ ਕਰ ਸਕਦੇ ਹੋ, ਸਾਡਾ ਮੁੰਡਾ ਆ ਕੇ ਤੁਹਾਨੂੰ ਲੈ ਵੀ ਜਾਏਗਾ। Thank you viewers.